ਅੱਜ 28 ਮਈ 2025 ਹੈਗਾ, ਕਿਉਂਕਿ 5-7 ਜੂਨ ਦੇ ਲਗਭਗ, 10 ਜੂਨ ਦੇ ਲਗਭਗ ਵਿੱਚ ਕਿਸਾਨ ਭਰਾ ਝੋਨਾ ਲਾ ਵੀ ਲੈਣਗੇ, ਜਿਹੜਾ ਮਰਜ਼ੀ ਏਰੀਆ ਹੋਵੇ, ਹੈ ਨਾ। ਅਤੇ ਹੁਣ ਗੱਲ ਆਉਂਦੀ ਹੈਗੀ ਆ ਪਨੀਰੀਆਂ ਦੀ। ਵਿੱਚ ਕਿਸਾਨ ਭਰਾ ਕਹਿ ਰਿਹਾ ਬਾਈ ਸਾਡੇ ਪਨੀਰੀ ਪੀਲੀ ਪੈ ਗਈ ਜਾਂ ਸਾਰੀ ਪਨੀਰੀ ਪੀਲੀ ਪੈ ਗਈ, ਵਿੱਚ ਕਹਿ ਰਿਹਾ ਬਾਈ ਸਾਡੇ ਜਿਹੜੀਆਂ ਦੌਗੀਆਂ ਦੌਗੀਆਂ ਪੀਲੀਆਂ ਪੈ ਗਈਆਂ। ਪਹਿਲਾਂ ਤਾਂ ਦੇਖੋ ਬਾਈ, ਜਿਹੜੀ ਆਪਾਂ ਹੈ ਨਾ ਸਭ ਤੋਂ ਪਹਿਲਾ ਤੱਤ ਜਿਹੜਾ ਦਿੰਨੇ ਹੈਗੇ ਆ, ਆਪਾਂ ਇਹਦੇ ਵਿੱਚ ਯੂਰੀਆ ਤੱਤ ਦਿੰਨੇ ਹਾਂ, ਹੈ ਨਾ, ਕਿਉਂਕਿ 25 ਕੁ ਦਿਨ 30 ਕੁ ਦਿਨ ਦਾ ਹੀ ਆਪਣੇ ਕੋਲ ਪਨੀਰੀ ਜਿਹੜਾ ਸੇਵਾ ਕਰਨ ਦਾ, ਹੈ ਨਾ, ਜਿਹਨੂੰ ਕਹਿ ਦਈਏ ਆਪਣੇ ਕੋਲ ਸਮਾਂ ਹੁੰਦਾ ਹੈਗਾ। ਅਤੇ ਜਦੋਂ ਕਈ ਵਾਰ ਬਈ ਆਪਾਂ ਹੈ ਨਾ ਪਹਿਲੀ ਵਾਰ ਮੰਨ ਕੇ ਚਲੋ ਆਪਾਂ ਬਈ ਦੇਖੋ ਯੂਰੀਆ ਵਗੈਰਾ ਦਿੰਨੇ ਹੈਗੇ ਆ, ਇਸ ਤਰ੍ਹਾਂ ਬਈ ਕਈ ਵਾਰ ਨਾ ਆਪਾਂ ਦੌਗੀਆਂ ਦੇ ਵਿੱਚ ਯੂਰੀਆ ਵੱਧ ਪਾ ਦਿੰਦੇ ਹਾਂ, ਹੈ ਨਾ, ਇਸ ਤਰ੍ਹਾਂ ਵੀ ਨੁਕਸਾਨ ਦੇਖੋ ਜਿਹੜੇ ਹੋ ਜਾਂਦੇ ਹੈਗੇ ਆ। ਅਤੇ ਇੱਕ ਤਾਂ ਇਸ ਤਰ੍ਹਾਂ ਦੀ ਕੋਈ ਆਪਾਂ ਜਿਹੜੀ ਗਲਤੀ ਨਾ ਕਰੀਏ, ਠੀਕ ਹੈ। ਜੇ ਤੁਹਾਡੀ ਪਨੀਰੀ 10 ਦਿਨ ਦੀ ਹੈ ਚਾਹੇ 12 ਦਿਨ ਦੀ ਆ, ਪਹਿਲ ਦੇ ਆਧਾਰ 'ਤੇ ਇਹਦੇ ਵਿੱਚ ਤੁਸੀਂ ਯੂਰੀਆ ਤੱਤ ਦੇਖੋ ਪੂਰਾ ਕਰੋ। ਉਸ ਤੋਂ ਬਾਅਦ ਜੇ ਪਨੀਰੀ ਦੇ ਪੱਤੇ ਚਿੱਟੇ ਹੁੰਦੇ ਹੈਗੇ ਆ ਤਾਂ ਜ਼ਿੰਕ ਦੀ ਸਪਰੇਅ ਕਰ ਸਕਦੇ ਹੋ। ਜੇ ਤੁਹਾਡੇ ਪੱਤੇ ਜਮਾਂ ਪੀਲੇ ਹੁੰਦੇ ਹੈਗੇ ਆ, ਕਿਤੇ ਕਿਤੇ ਨਾ ਪੱਤੇ ਸੁੱਕਦੇ ਹੈਗੇ ਆ, ਹੈ ਨਾ, ਉਹ 'ਤੇ ਤੁਸੀਂ ਲੋਹੇ ਦੀ ਸਪਰੇਅ ਕਰ ਸਕਦੇ ਹੋ। ਜ਼ਿੰਕ ਜੇ ਤੁਸੀਂ 21% ਕਰਦੇ ਹੋ ਤਾਂ 3 ਗ੍ਰਾਮ ਲੀਟਰ ਦੀ, ਜੇ 21% ਕਰਦੇ ਹੋ ਤਾਂ 5 ਗ੍ਰਾਮ ਲੀਟਰ ਦੀ, 3 ਤੋਂ 5 ਗ੍ਰਾਮ ਤੁਸੀਂ ਲੋਹਾ ਵਰਤ ਸਕਦੇ ਹੋ, ਠੀਕ ਹੈ। ਜੇ ਤੁਹਾਡੇ ਦੌਗੀਆਂ ਦੇ ਵਿੱਚ ਪੀਲੀਆਂ ਦੌਗੀਆਂ ਪੈਂਦੀਆਂ ਨੇ, ਦੌਗੀਆਂ ਸੁੱਕਦੀਆਂ ਨੇ, ਉਹਦੀ ਤੁਸੀਂ ਜੜ ਪੱਟ ਕੇ ਦੇਖ ਲਓ। ਜਦੋਂ ਜੜ ਪੱਟ ਕੇ ਦੇਖੋਗੇ, ਤੁਹਾਡੇ ਜਿਹੜੀ ਨਿਮਾਟੋਡ ਦੀ ਸ਼ਿਕਾਇਤ ਵੀ ਹੋ ਸਕਦੀ ਹੈ, ਉਹਦੇ ਨਾਲ ਵੀ ਪਨੀਰੀ ਪੀਲੀ ਪੈਂਦੀ ਹੈਗੀ ਆ। ਉਹਦੇ ਲਈ ਤੁਸੀਂ ਕਿੱਲੋ ਕਨਾਲ ਦੀ ਨਮੈਟੋ ਫਰੀ ਵਰਤ ਲਓ ਜਾਂ ਕਿੱਲੋ ਕਨਾਲ ਦੀ ਫਿਰਾਡਾਨ ਵਰਤ ਲਓ। ਇੱਕ ਤਾਂ ਕੈਮੀਕਲ ਤਰੀਕਾ ਦੱਸਿਆ ਤੁਹਾਨੂੰ, ਇੱਕ ਦੱਸਿਆ ਤੁਹਾਨੂੰ ਬਾਇਓ ਬਿਨਾਂ ਜ਼ਹਿਰ ਤੋਂ ਤਰੀਕਾ, ਠੀਕ ਹੈ। ਇਹ ਕੰਮ ਕਰਨੇ ਜ਼ਰੂਰੀ ਹੈ। ਦੂਸਰਾ ਕੰਮ, ਜਦੋਂ ਆਪਾਂ ਦੇਖੋ ਬਈ ਸ਼ਾਮ ਦੇ ਟਾਈਮ ਮੰਨ ਕੇ ਪਨੀਰੀ ਨੂੰ ਆਪਾਂ ਪਾਣੀ ਵਗੈਰਾ ਲਾਉਂਦੇ ਹਾਂ, ਹੈ ਨਾ, ਜਦੋਂ ਆਪਾਂ ਸ਼ਾਮ ਦੇ ਟਾਈਮ ਬਈ ਪਨੀਰੀ ਨੂੰ ਮੰਨ ਲਓ ਪਾਣੀ ਲਾ ਲਿਆ, ਪਾਣੀ ਲਾਉਂਦੇ ਸਾਰ ਪਨੀਰੀ ਦੇ ਵਿੱਚ ਕੀ ਕਰਨਾ ਹੈਗਾ, ਮੰਨ ਕੇ ਕੋਈ ਫੱਟੇ ਵਗੈਰਾ ਲੈ ਲਓ, ਇਸ ਤਰ੍ਹਾਂ ਇਹਦੇ ਉੱਪਰ ਚੀਜ਼ ਮਾਰ ਦਿਓ। ਕਹਿਣ ਦਾ ਮਤਲਬ ਜਿਹੜਾ ਪਾਣੀ ਹੈਗਾ ਪਨੀਰੀ ਦੇ ਉੱਪਰ ਦੀ ਜਾਵੇ, ਪਨੀਰੀ ਦੇ ਪੱਤੇ ਸਾਫ਼ ਕਰ ਦੇ। ਜੇ ਕੰਮ ਵੀ ਨਹੀਂ ਕਰਨਾ ਤਾਂ ਢੋਲੀ, ਸਪਰੇਅ ਵਾਲੀ ਢੋਲੀ ਦੇ ਵਿੱਚ ਪਾਣੀ ਪਾ ਲਓ, ਠੰਡਾ ਪਾਣੀ, ਜਾਂ ਤਾਂ ਘਰੋਂ ਲਿਆਓ ਘੜੇ ਵਾਲਾ ਪਾਣੀ ਜਾਂ ਮਾੜੀ ਮੋਟੀ ਬਰਫ਼ ਵਗੈਰਾ ਪਾ ਲਓ, ਨਾ। ਠੰਡੇ ਪਾਣੀ ਦੀਆਂ ਇੱਕ ਢੋਲੀ ਇਸ ਤਰ੍ਹਾਂ ਕੱਢੋ, ਇੱਕ ਢੋਲੀ ਇਸ ਤਰ੍ਹਾਂ ਕੱਢੋ। ਕਹਿਣ ਦਾ ਭਾਵ ਵੀ ਵਧੀਆ ਦੋ ਤਿੰਨ ਟੈਂਕੀਆਂ ਕੱਢ ਦਿਓ, ਇਹਦਾ ਰੇਤਾ ਵਗੈਰਾ ਲਹਿ ਜਾਣਾ, ਇਹਨੇ ਸੈੱਟ ਹੋ ਜਾਣਾ। ਕੋਈ ਹੋਰ ਜੇ ਤੁਹਾਨੂੰ ਲੱਗਦਾ ਬਈ ਆਪਾਂ ਨੇ ਪਹਿਲਾਂ ਕੋਈ ਤੱਤ ਨਹੀਂ ਵਰਤਿਆ, ਕਿਉਂਕਿ ਅਣਗਹਿਲੀ ਵੱਡੀ ਹੁੰਦੀ ਹੈ ਇਹ, ਪਹਿਲਾਂ ਤੱਤਾਂ ਵਾਲੀਆਂ ਸਪਰੇਆਂ ਮੰਨ ਕੇ ਆਪਾਂ ਨੇ ਤੱਤ ਨਹੀਂ ਵਰਤਣੇ, ਕਿਸੇ ਨੇ ਲੋਹਾ ਨਹੀਂ ਪਾਉਣਾ, ਕਿਸੇ ਨੇ ਜ਼ਿੰਕ ਨਹੀਂ ਪਾਉਣਾ, ਕਿਸੇ ਨੇ ਸੁਪਰ ਨਹੀਂ ਪਾਉਣਾ, ਕਿਸੇ ਨੇ ਕੋਈ DAP ਕੁਛ ਵੀ ਨਹੀਂ ਪਾਉਣਾ, ਕਿਉਂਕਿ DAP ਤੇ ਚਲੋ ਸਿਫਾਰਸ਼ ਹੀ ਨਹੀਂ, ਕਿਸੇ ਨੇ ਰੂੜੀ ਦੀ ਖਾਦ ਨਹੀਂ ਪਾਉਣੀ। ਅਤੇ ਪਿੱਛੋਂ ਆ ਕੇ ਫਿਰ ਆਪਾਂ ਕਹਿਣਾ ਬਈ ਪਨੀਰੀ ਜਲਦੀ ਤਿਆਰ ਹੋ ਜੇ। ਪਨੀਰੀ ਬਈ ਕਿੱਥੋਂ ਤਿਆਰ ਹੋਣੀ ਹੈਗੀ ਜਦੋਂ ਆਪਾਂ ਉਹਦੇ ਵਿੱਚ ਜ਼ਰੂਰੀ ਤੱਤ ਤਾਂ ਦੇਖੋ ਪਨੀਰੀ ਨੂੰ ਆਪਾਂ ਨੇ ਜਿਹੜੇ ਦਿੱਤੇ ਨਹੀਂ ਹੈਗੇ। ਪਰ ਹੁਣ ਤੁਸੀਂ ਇਹ ਕੰਮ ਕਰ ਸਕਦੇ ਹੋ ਅਤੇ ਹੋਰ ਵੀ ਕਾਫੀ ਮਿਕਸਚਰ ਪ੍ਰੋਡਕਟ ਆਉਂਦੇ ਜਿਨ੍ਹਾਂ ਵਿੱਚ ਤੱਤ ਹੁੰਦੇ, ਤੁਸੀਂ ਉਹਨਾਂ ਦੀ ਸਪਰੇਅ ਵੀ ਦੇਖੋ ਬੇਝਿਜਕ ਹੋ ਕੇ ਕਰ ਸਕਦੇ ਹੋ। ਪਰ ਪਨੀਰੀ ਵਿੱਚ ਸਭ ਤੋਂ ਪਹਿਲਾਂ ਕੰਮ ਯੂਰੀਆ ਦਾ ਕਰਨਾ, ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਪਨੀਰੀਆਂ ਹੁਣ ਕਿਤੇ 15 ਦਿਨ ਦੀਆਂ ਨੇ, ਕਿਤੇ 10 ਦਿਨ ਦੀਆਂ ਨੇ, ਕਿਤੇ 20 ਦਿਨ ਦੀਆਂ ਵੀ ਹੈਗੀਆਂ ਨੇ, ਵਿੱਚ 25 ਦਿਨਾਂ ਵਾਲੇ ਵੀ ਹੈਗੇ ਆ। ਅਤੇ ਲੋਹੇ ਅਤੇ ਜ਼ਿੰਕ ਦੀ ਸਪਰੇਅ ਕਰ ਲਓ। ਇੱਕ ਹੋਰ, ਕਿਉਂਕਿ ਇਸ ਵਾਰ ਜਿਹੜਾ ਬਈ ਪਨੀਰੀ ਦੇ ਵਿੱਚ ਤੇਲਾ ਆਉਂਦਾ, ਭੂਰੀ ਪਿੱਠ ਵਾਲਾ ਟਿੱਡਾ ਆਉਂਦਾ ਹੈਗਾ, ਉਹਦੇ ਲਈ ਵੀ ਤੁਸੀਂ 15 ਦਿਨ ਤੇ ਸਪਰੇਅ, 20 ਦਿਨ ਤੇ 25 ਦਿਨ ਤੇ ਦੋ ਤਿੰਨ ਸਪਰੇਹਾਂ ਉਹਦੇ ਵਿੱਚ ਤੁਸੀਂ ਉਹਦੀਆਂ ਵੀ ਕਰ ਲਓ, ਕਿਉਂਕਿ ਉਹਦੇ ਨਾਲ ਬੌਣਾ ਰੋਗ ਆਉਣ ਦੇ ਚਾਂਸਸ ਬਣ ਜਾਂਦੇ ਆ। ਇਹਨਾਂ ਕੁ ਚੀਜ਼ਾਂ ਦਾ ਬਾਈ ਧਿਆਨ ਰੱਖੋ। ਬਾਕੀ ਪਨੀਰੀਆਂ ਠੀਕ ਹੈਗੀਆਂ ਨੇ, ਮੌਸਮ ਵਧੀਆ ਇਸ ਵਾਰ, ਅਤੇ ਕਿਉਂਕਿ ਇਸ ਸਾਲ ਬਈ ਗਰਮੀ ਜਿਹੜੀ ਘੱਟ ਪਈ ਹੈਗੀ ਆ, ਲੋ ਘੱਟ ਦੇਖਣ ਨੂੰ ਮਿਲੀ ਹੈਗੀ ਆ, 5-7 ਦਿਨ ਹੀ ਜਿਹੜੀ ਲੋ ਚੱਲੀ ਸੀਗੀ। ਅਤੇ ਹੋਰ ਕੋਈ ਸਵਾਲ ਹੋਵੇ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ। ਧੰਨਵਾਦ।